ਤੁਹਾਡੇ ਵਾਲੀ ਨੌਲੇਜ ਵਾਲੇ, ਕਿ ਉਹ ਤੁਸੀਂ ਟਰਾਂਸਪੋਰਟ ਦਾ ਵੀ ਕੰਮ ਕੀਤਾ ਆ।
ਜੀ।
ਤੁਸੀਂ ਬਹੁਤ ਲੰਮਾ ਟਰਾਂਸਪੋਰਟ ਦੇ ਵਿੱਚ ਰਹੇ ਹੋ, ਬਹੁਤ ਲੰਮਾ ਟਾਈਮ ਗੁਜ਼ਰਿਆ।
ਜੀ।
ਇੱਕ ਜਿਹੜਾ ਆਪਾਂ ਸਾਰੇ ਭਰਾ ਵਾ, ਜਿਹੜੇ ਟਰੱਕ ਡਰਾਈਵਰ ਵਾ ਜਾਂ ਆਪਣੇ ਜਿੱਦਾਂ Owner Operator, ਇਹ ਵੀ ਆਪਣੇ ਭਰਾ ਵਾ। ਜੇ ਮੰਨ ਲਓ ਤੁਸੀਂ ਕੰਪਨੀ ਖੋਲ੍ਹੀ ਜਾਂ ਮੈਂ ਡਰਾਈਵਰ ਹਾਂ, ਤਾਂ ਵੀ ਆਪਾਂ ਹੈ ਤਾਂ ਇੱਕ ਵਾਂ, ਕੋਈ ਫਰਕ ਤਾਂ ਹੈ ਨਹੀਂ।
ਬਿਲਕੁਲ। ਹਾਂਜੀ। ਜੀ ਜੀ।
ਚਲੋ ਤੁਸੀਂ 25, 30, 40, 50, 100 ਟਰੱਕ ਪਾ ਲਿਆ, ਮੈਂ ਤੁਹਾਡੇ ਨਾਲ ਡਰਾਈਵਰੀ ਕਰੀ ਜਾਂਦਾ। ਇਹ ਜਿਹੜਾ ਲੋਕ ਬਹੁਤ ਹਰ ਕੰਮ ਦੇ ਵਿੱਚ ਹੁੰਦੇ ਆ, ਤੁਸੀਂ ਦੇਖਦੇ ਆ, ਹਰ ਕੰਮ 'ਚ ਆਪਾਂ ਦੇਖਿਆ ਆ, ਦੂਰੀ ਕੌਣ ਪਾਉਂਦਾ? ਜਿਹੜਾ ਟਰੱਕਾਂ 'ਚ ਹੁੰਦਾ ਹੀ ਨਹੀਂ।
ਹੂੰ।
ਕਈ ਵੇਲੇ ਉਹ ਪਾ ਜਾਂਦਾ ਦੂਰੀ ਵੀ ਬੈਂਸ ਨਹੀਂ ਠੀਕ, ਢਿੱਲੋਂ ਨਹੀਂ ਠੀਕ, ਉਹ ਨਹੀਂ ਠੀਕ, ਉਹ ਠੀਕ ਕਰ ਜਾਣ।
ਜੀ ਜੀ।
ਇਹ ਕੀ ਜਿਹੜਾ ਨਾ ਹੋ ਰਿਹਾ, ਨਾ ਤਾਂ ਡਰਾਈਵਰਾਂ ਦਾ ਕਸੂਰ ਆ, ਨਾ ਕੰਪਨੀਆਂ ਦਾ ਕਸੂਰ ਆ।
ਜੀ।
ਜੇ ਪੇਰੋਲ ਤੇ ਆਉਣਾ ਵੀ ਪੈ ਗਿਆ ਹੋਊ, ਇਹ ਵੀ ਕੋਈ ਵੱਡੀ ਗੱਲ ਨਹੀਂ, ਪਰ ਇਹ ਆਪਸ ਵਿੱਚ ਤਾਂ ਰਲ ਕੇ ਤੁਰਨ, ਆਪਸ ਵਿੱਚ ਹੀ ਇਕੱਠੇ ਹੋ ਕੇ ਤੁਰਨ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਤੁਹਾਡੇ ਕੀ ਵਿਚਾਰ ਵਾ? ਨਹੀਂ ਤੁਰ ਸਕਦੇ ਇਕੱਠੇ ਹੋ ਕੇ?
ਤੁਰ ਸਕਦੇ, ਤੁਰਨਾ ਚਾਹੀਦਾ ਵੀ ਹੈ ਜੀ। ਐਂਡ ਆਫ ਦਾ ਡੇ ਜਿੱਦਾਂ ਹੁਣ ਜਿਹੜੀ ਹੁਣ ਗਵਰਨਮੈਂਟ ਨੇ ਮਤਲਬ, ਖੈਰ ਇਹ ਤਾਂ ਮੈਂ 1998 ਚ ਟਰੱਕ ਚਲਾਉਣਾ ਸ਼ੁਰੂ ਕੀਤਾ ਸੀਗਾ ਜੀ।
ਹਾਂਜੀ।
ਇਹ ਉਦੋਂ ਵੀ ਗੱਲਾਂ ਚੱਲਦੀਆਂ ਸੀਗੀਆਂ, ਉਦੋਂ ਹੀ ਏਜੰਸੀ ਰਾਹੀਂ ਜਾਂਦੇ ਹੁੰਦੇ ਸੀਗੇ, ਸਾਨੂੰ ਵੀ ਅਸੀਂ ਪੇਰੋਲ ਤੇ ਨਹੀਂ ਆਪਾਂ ਚੈੱਕ ਦਿੰਦੇ।
ਅੱਛਾ, ਉਦੋਂ ਵੀ ਰੌਲਾ ਪੈਂਦਾ ਹੁੰਦਾ ਸੀ ਉਸ ਟਾਈਮ?
ਹਾਂ, ਬਿਲਕੁਲ ਬਿਲਕੁਲ ਪੈਂਦਾ ਸੀ। ਔਰ ਉਦੋਂ ਵੀ ਕਾਰਪੋਰੇਸ਼ਨ ਖੁਲਾ ਕੇ ਕੰਪਨੀ ਉਦੋਂ 17 ਕੁ ਡਾਲਰਾਂ ਦੀ ਇੱਕ ਜਿੱਦਾਂ ਖੁਲਾ ਕੇ ਨਾ ਸਾਨੂੰ ਉੱਥੇ ਚੈੱਕ ਦੇਣਾ ਸ਼ੁਰੂ ਕਰਤਾ ਉਹਨਾਂ ਨੇ।
ਅੱਛਾ।
ਉਦੋਂ HST ਨਹੀਂ ਸੀ ਪੇ ਕਰਦੇ ਹੁੰਦੇ ਉਦੋਂ ਉਸ ਟਾਈਮ ਤੇ।
Okay okay.
ਉਹ 13 ਕੁ ਡਾਲਰ ਰੇਟ ਸ਼ੁਰੂ ਹੋਇਆ ਸੀ, ਹੌਲੀ ਹੌਲੀ 15 16 ਕੁ ਡਾਲਰ ਇੰਨੇ ਕੁ ਮਿਲਦੇ ਹੁੰਦੇ ਘੰਟੇ ਦੇ।
Okay okay.
Local ਕੰਮ ਕਰਦੇ ਸੀ।
ਠੀਕ ਹੈ।
ਉਹ ਬਾਹਰ ਨੂੰ ਤਾਂ ਅਸੀਂ ਗਏ ਨਹੀਂ ਕਦੀ ਹੈ ਨਾ, ਤਾਂ ਇੱਥੇ ਫਿਰ ਮੁੜ ਕੇ ਆਪਾਂ Owner Operator ਬਣ ਗਏ।
ਓਕੇ।
ਉਦੋਂ ਵੀ ਜਿੱਦਾਂ ਵਿਲਸਨ ਦੇ ਨਾਲ ਆਪਾਂ ਕੀਤਾ ਬਹੁਤ ਲੰਬਾ ਸਮਾਂ।
ਉਦੋਂ ਵੀ ਕੰਪਨੀ ਦੇ ਚੈੱਕ ਮਿਲਦਾ ਰਿਹਾ?
ਹਾਂ, ਕੰਪਨੀ ਦੇ ਇਨਕੋਰਪੋਰੇਟਰ ਸੀਗੇ। 99 'ਚ ਅਸੀਂ ਆਪਦੀ ਕੰਪਨੀ ਇਨਕੋਰਪੋਰੇਟ ਕਰਾਇਆ। ਉਹ ਤਾਂ Owner Operator ਤਾਂ ਇਨਕੋਰਪੋਰੇਸ਼ਨ ਤੇ ਉਹ ਤਾਂ ਲੀਗਲ ਆ, ਉਹ ਤਾਂ ਕੋਈ ਚੱਕਰ ਨਹੀਂ ਹੈ।
ਓਕੇ।
ਜਿਹੜਾ ਡਰਾਈਵਰ ਇੱਕ ਜਿਹੜਾ ਟਰੱਕ ਓਨ ਨਹੀਂ ਕਰਦਾ ਜਾਂ ਕੋਈ ਮਤਲਬ ਉਹਦਾ ਮੁੱਦਾ ਆ ਜਿਹੜਾ ਮੇਨ ਉਹ ਕਹਿ ਰਿਹਾ ਵੀ ਜਿਹੜਾ ਇੱਕ EMPLOYEE ਆ ਬੇਸਿਕਲੀ ਕੰਪਨੀ ਦਾ ਹਨਾ। ਉਹ
ਨਹੀਂ, ਜੇ ਉਹ ਵੀ ਟਰੱਕ ਲੈ ਲਵੇ, ਕੰਪਨੀ ਦੇ ਟਰੱਕ ਲੈ ਲਵੇ, ਫਿਰ ਤਾਂ ਰੌਲਾ ਹੀ ਫਿਰ ਗੌਰਮੈਂਟ ਕੀ ਕਰੂਗਾ ਫਿਰ?
ਹਾਂ, ਫੇਰ ਤਾਂ ਸੇਮ ਹੀ, ਫੇਰ ਤਾਂ ਰੌਲਾ ਕੋਈ ਨਹੀਂ।
ਇਕੱਲੇ ਇਕੱਲੇ ਨੇ
ਫੇਰ ਕੋਈ ਨਹੀਂ ਕਰ ਸਕਦੀ ਗੌਰਮੈਂਟ, ਫੇਰ ਤਾਂ ਉਹਨੂੰ ਇਨਕੋਰਪੋਰੇਟ ਹੋ ਕੇ ਆਪਣਾ ਐਜ਼ ਏ ਉਹ ਸੈਲਫ EMPLOYED ਤਰੀਕੇ ਦੇ ਨਾਲ ਕੰਮ ਕਰ ਸਕਦਾ ਉਹ ਐਜ਼ ਏ Owner Operator.
ਫਿਰ ਤਾਂ ਉਹ ਉਹਨਾਂ ਨੂੰ ਨਹੀਂ ਪਤਾ ਵੀ ਹਰੇਕ ਬੰਦਾ ਹੀ ਟਰੱਕ ਲੈ ਕੇ ਆਪਣੀ ਕੰਪਨੀ ਖੋਲ੍ਹ ਕੇ ਚੱਲ ਸਕਦਾ, ਕੀ ਨਹੀਂ ਚੱਲ ਸਕਦਾ।
ਮੈਨੂੰ ਇਹ ਲੱਗਦਾ ਕਿ ਇਹਦੇ ਪਿੱਛੇ ਨਾ ਜਿਹੜੀਆਂ ਟਰੱਕਿੰਗ ਮੈਨੂਫੈਕਚਰਿੰਗ ਕੰਪਨੀਆਂ ਉਹਨਾਂ ਦੀ ਬੜੀ ਵੱਡੀ ਲੌਬੀ ਇਹਦੇ ਪਿੱਛੇ ਕੰਮ ਕਰ ਰਹੀ ਆ ਤਾਂ ਕਿ ਇਹ ਹੋਵੇ, ਤਾਂ ਕਿ ਲੋਕ ਟਰੱਕ ਖਰੀਦਣ ਹੋਰ, ਜਿੱਦਾਂ ਡਰਾਈਵਰ ਟਰੱਕ ਬਾਏ ਕਰਨ, ਠੀਕ ਹੈ ਨਾ, ਹਨਾ ਜਿੱਦਾਂ ਹੁਣ ਹਾਂ, ਸੋ ਇਹਦੇ ਪਿੱਛੇ ਉਹਨਾਂ ਦਾ ਪ੍ਰੈਸ਼ਰ ਵੀ ਜਿਹੜਾ ਗਰੁੱਪ ਦਾ ਜਿਹੜਾ ਉਹ ਮੰਨਿਆ ਜਾ ਸਕਦਾ।
ਹਾਂ, ਕੋਈ ਵੱਡੀ ਗੱਲ ਵੀ ਨਹੀਂ ਕਿ ਹਰੇਕ ਚੀਜ਼ ਦੇ ਵਿੱਚ ਕੋਈ ਹੋ ਸਕਦਾ।
ਬਾਕੀ ਹਰੇਕ ਦੀ ਆਪੋ ਆਪਣੀ ਧਾਰਨਾ ਆ। ਬਾਕੀ ਇਹ ਚੀਜ਼ਾਂ ਆਪਾਂ ਸੁਣਦੇ ਬਹੁਤ ਚਿਰਾਂ ਦੇ ਆਏ ਆ। ਤੇ
ਇੱਕ ਮਿੰਟ, ਫੋਨ ਲੈ ਲਈਏ ਜੀ।
ਲਓ ਜੀ।
ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਬੈਂਸ ਸਾਹਿਬ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ, ਬਸ ਅੱਜ ਢਿੱਲੋਂ ਸਾਹਿਬ ਮੈਂ ਕਾਲ ਥੋੜੀ ਅਰਲੀ ਕਰ ਲਈ ਆ ਵੀ ਹਾਲੇ।
ਨਹੀਂ ਨਹੀਂ, ਵਧੀਆ ਵਧੀਆ ਕਰ ਲਈ ਜੀ। ਉਹ ਸਾਡਾ ਜਿੱਦਾਂ ਕਹਿੰਦੇ ਆ, ਅੱਜ ਤੁਸੀਂ ਬੈਂਸ ਸਾਹਿਬ ਨਾਲ ਆਪਾਂ ਕੁਐਸਚਨ ਇਹੀ ਪੁੱਛਦੇ ਆ, ਤੁਸੀਂ ਵੀ ਇਸੇ ਧੰਦੇ ਚੋਂ ਆ, ਇਹ ਵੀ ਇਸੇ ਧੰਦੇ ਚੋਂ ਨਹੀਂ।
ਜੀ।
ਤੇ ਅੱਜ ਇਹੀ ਗੱਲਾਂ ਕਰਦੇ ਵੀ ਹਰੇਕ ਹੀ ਬੰਦਾ ਫਿਰ ਆਪਣਾ ਟਰੱਕ, ਤੁਸੀਂ ਜਿੱਦਾਂ ਕਹਿੰਦੇ ਸੀ, ਹਰ ਬੰਦਾ ਨਹੀਂ ਰਿਸਕ ਲੈਂਦਾ ਬਈ ਲੈ ਸਕਦਾ ਇੱਕ ਟਰੱਕ ਦਾ। ਹਾਂਜੀ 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 ਹਾਂਜੀ
ਢਿੱਲੋਂ ਸਾਹਿਬ, ਪ੍ਰੋਬਲਮ ਪਤਾ ਕੀ ਹੈ ਜੀ? ਪ੍ਰੋਬਲਮ ਪਤਾ ਕੀ ਹੈ? ਪਹਿਲਾਂ ਤਾਂ ਜੀ ਮੈਨੂੰ ਨਾ ਜੀ ਆਹ ਵੀਕਐਂਡ ਤੇ ਜਿਹੜੀ ਇਹਨਾਂ ਨੇ ਟਾਊਨ ਹਾਲ ਕੀਤੀ ਸੀ, ਟਾਊਨ ਹਾਲ ਕੀਤੀ ਸੀ, ਉਹ ਮੈਨੂੰ ਸੁਣਨ ਦਾ ਤੇ ਵਿਚਾਰ, ਮਤਲਬ ਉਹਨਾਂ ਦੀ ਗੱਲਾਂ ਸੁਣਨ ਦਾ ਮੌਕਾ ਮਿਲਿਆ ਤੇ ਮੈਂ ਐਮਪੀ ਨੂੰ ਵੀ ਸੁਣਿਆ, ਜਿਹੜਾ ਕਿਊਬਿਕ ਬਲਾਕ ਦਾ ਐਮਪੀ ਹੈ, ਜਿਹੜਾ ਇਸ ਸਾਰੇ ਮਤਲਬ ਜਿਹੜਾ ਫਸਾਦ ਇਸ ਟਾਈਮ ਖੜਾ ਹੋਇਆ ਉਹਦੀ ਜੜ 'ਚ ਹੈ, ਕਿਊਬਿਕ ਬਲਾਕ ਦਾ ਐਮਪੀ ਆ।
ਹਾਂਜੀ ਹਾਂਜੀ। ਤੁਸੀਂ ਫਿਰ ਆਨਲਾਈਨ ਮੈਨੂੰ ਲੱਗਦਾ ਸੁਣਿਆ ਤੇ ਉੱਥੇ ਤਾਂ ਆਏ ਨਹੀਂ, ਉੱਥੇ ਮੈਂ ਗਿਆ ਸੀਗਾ।
ਹਾਂ, ਨੇ ਆਨਲਾਈਨ ਸੁਣਿਆ ਜੀ, ਆਨਲਾਈਨ ਸੁਣਿਆ, ਠੀਕ ਹੈ ਜੀ।
ਓਕੇ ਓਕੇ, ਠੀਕ ਹੋ।
ਤੁਸੀਂ ਢਿੱਲੋਂ ਸਾਹਿਬ, ਜੇ ਤੁਸੀਂ ਸੁਣਿਆ ਹੋਵੇ, ਉਹ ਐਮਪੀ ਨੇ ਕੀ ਕਿਹਾ, ਸ਼ੁਰੂਆਤ ਕਿੱਥੋਂ ਕੀਤੀ ਉਹਨੇ? ਸ਼ੁਰੂਆਤ ਇੱਥੋਂ ਕੀਤੀ, ਨਾ ਮੈਨੂੰ ਤੁਹਾਡੀਆਂ ਵੋਟਾਂ ਚਾਹੀਦੀਆਂ ਨੇ, ਨਾ ਮੈਂ ਤੁਹਾਡੀ ਕਨਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਦਾ, ਨਾ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣਾ।
ਓਕੇ।
ਮੇਰਾ ਲੈਣ ਦੇਣ ਹੈ ਕਿਊਬਿਕ ਦੀਆਂ ਵੱਡੀਆਂ ਕਾਰਪੋਰੇਸ਼ਨਸ ਨਾਲ।
ਜੀ।
ਜੇ ਉਹ ਜਿਹੜੇ, ਓਕੇ, ਹਾਂਜੀ।
ਸਰੇਆਮ ਕਿਹਾ ਉਹਨੇ। ਮਤਲਬ ਇੱਕ ਚੀਜ਼ ਵੀ ਤੁਸੀਂ ਦੁਬਾਰਾ ਸੁਣ ਲਓ ਸਪੀਚ ਆ ਕੇ ਵੀ, ਉਹਨੇ ਇਹੀ ਗੱਲ ਕਹੀ ਆ, ਵਰਡ ਬਾय ਵਰਡ।
ਹੂੰ।
ਓਕੇ।
ਤੀਜੀ ਗੱਲ ਉਹਨੇ ਇਹ ਗੱਲ ਕਹੀ ਵੀ ਜਿਹੜਾ ਮੁੱਦਾ ਹੈ, ਇਹ ਅਸੀਂ 3 ਮਹੀਨਿਆਂ ਦੇ ਵਿੱਚ ਸੋਲਵ ਕਰਕੇ ਰੈਜ਼ੋਲਿਊਟ ਕਰਤਾ।
ਹਾਂਜੀ। ਓਕੇ ਓਕੇ।
3 ਮਹੀਨਿਆਂ ਦੇ ਵਿੱਚ ਕੋਈ ਚੀਜ਼ ਟੇਬਲ ਹੋਵੇ, ਕਮੇਟੀ ਬਣੇ, ਉਹ ਅਸੈਪਟ ਵੀ ਹੋ ਜੇ, ਉਹ ਪਾਸ ਵੀ ਹੋ ਜੇ ਤੇ ਉਹ ਸਭ ਕੁਝ ਹੋ ਜੇ।
ਜੀ।
ਇਹਦੇ ਪਿੱਛੇ ਇਹ ਤਾਂ ਹੈ ਨਹੀਂਗਾ ਵੀ ਇੰਨੀ ਲੰਗੜੀ ਸਰਕਾਰ ਹੈ ਵੀ ਉਹ ਵੀ ਮਿੰਟ 'ਚ ਹੀ ਉਹਨਾਂ ਨੇ ਮੰਨ ਲਿਆ, ਕਿਉਂਕਿ ਉਹਨਾਂ ਨੂੰ ਇਹ ਤਾਂ ਗੱਲ ਪਤਾ ਸੀ ਸਾਡੀ ਬਜਟ ਤਾਂ ਇਹਨਾਂ ਨੇ ਕੋਈ ਸਪੋਰਟ ਹੀ ਨਹੀਂ ਕਰਨੀ।
ਹਾਂਜੀ।
ਠੀਕ ਹੈ ਜੀ। ਇਹਦਾ ਮਤਲਬ ਇਹ ਹੈ ਬਾਈ ਜੀ, ਇਹ ਰੈਗੂਲੇਟ ਕਿਊਬਿਕ ਬਲਾਕ ਇੱਕ ਸਿਰਫ ਘੋੜਾ ਬਣਾਇਆ ਗਿਆ ਇਸ ਚੀਜ਼ ਨੂੰ ਲਾਗੂ ਕਰਨ ਲਈ, ਕਿਉਂਕਿ ਉਹ ਕਹਿੰਦੇ ਨੇ it's a billion dollar loss in industry, billion dollar loss in tax revenue just by this. ਠੀਕ ਹੈ ਜੀ। ਦੂਜੀ ਗੱਲ, ਉਹ ਐਮਪੀ ਨੇ ਸ਼ਰੇਆਮ ਮਤਲਬ ਵੀ ਕਿਵੇਂ ਕਹਿੰਦਾ, if you read between the lines, ਉਹਨਾਂ ਨੇ ਸਿੰਪਲ ਸ਼ਰੇਆਮ ਕਿਹਾ ਵੀ ਜਿਹੜੀ ਇਹ ਸਾਊਥ ਏਸ਼ੀਅਨ ਕੰਪਨੀਆਂ ਨੇ, they killing ਦੀ, ਮਤਲਬ ਵੀ ਉਹਨੇ ਡਾਇਰੈਕਟਲੀ ਨਾਂ ਨਹੀਂ ਲਿਆ, ਬਾਕੀ ਕੋਈ ਕਸਰ ਛੱਡੀ ਨਹੀਂ ਉਹਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਇੱਕ ਨਾ ਖਾਸ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸਾਰੀ ਪੋਲਿਟਿਕਸ ਦੇ ਵਿੱਚ, ਔਰ ਇਕੱਲਾ ਇਹ ਇੱਥੇ ਨਹੀਂ, ਇਹ ਅਮਰੀਕਾ ਦੇ ਵਿੱਚ ਵੀ। ਔਰ ਇੱਦਾਂ ਦੀਆਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਜਿਹੜੀਆਂ ਬਣੀਆਂ ਹੋਈਆਂ ਸਾਈਟਸ ਜਿਹੜੀਆਂ ਜੇ ਕਹਿ ਲਓ ਪੇਜ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਕ ਵੀਡੀਓ ਕ੍ਰੀਏਟ ਕਰਕੇ ਤਾਂ ਸਿੱਖਾਂ ਨੂੰ, ਖਾਸ ਕਰਕੇ ਪੱਗਾਂ ਵਾਲਿਆਂ ਨੂੰ ਜਾਂ ਪੰਜਾਬੀਆਂ ਨੂੰ ਜਾਂ ਇੰਡੀਅਨਸ ਨੂੰ ਕਹਿ ਲਓ ਜਾਂ ਸਾਊਥ ਏਸ਼ੀਅਨ ਨੂੰ ਕਹਿ ਲਓ, ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਿੱਦਾਂ। ਔਰ ਉਹਦੇ ਤੇ ਜਿਹੜੀਆਂ ਵੀਡੀਓਜ਼ ਬੜੀਆਂ ਇਤਰਾਜ਼ਯੋਗ ਜਾਣੀ ਉਹਦੇ ਤੇ ਗੱਲਾਂ ਜਿਹੜੀਆਂ ਮਤਲਬ ਦੇਖਣ ਨੂੰ ਮਿਲਦੀਆਂ, ਜਾਣੀ ਉਹ 'ਚ ਇਹ ਸ਼ੋਅ ਕੀਤਾ ਜਾਂਦਾ ਵੀ ਕਮਿਊਨਿਟੀ ਨੂੰ ਅਕਲ ਨਹੀਂ ਹੈਗੀ ਜਾਂ ਇਹਨਾਂ ਨੂੰ, ਰਾਈਟ।
ਹਾਂਜੀ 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 ਹਾਂਜੀ
ਹਾਂਜੀ, ਉਹਦੇ ਹਾਂਜੀ, ਬਿਲਕੁਲ ਬਾਈ ਜੀ, ਉਹਦੇ ਨਾਲ ਉਹਨਾਂ ਨੇ ਇੱਕ ਗੱਲ ਹੋਰ ਕਹੀ ਉਸ ਐਮਪੀ ਨੇ।
ਜੀ
ਮੈਂ ਐਮਪੀ ਦੀ ਗੱਲ ਕਰੂੰਗਾ, ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰੂੰਗਾ। ਬਾਕੀ ਤਾਂ ਮੈਨੂੰ ਕੱਢਣ ਪਾਉਣ ਨੂੰ ਕੁਝ ਖਾਸ ਦਿਖਿਆ ਨਹੀਂ ਉਹਦੇ ਵਿੱਚ ਜੀ।
ਜੀ
ਹਾਂਜੀ
ਮੈਂ ਐਮਪੀ ਦੀ ਗੱਲ ਕਰੂੰਗਾ ਵੀ ਕੀ ਕੀ ਕਿਹਾ। ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਇਹ ਬੈਡ ਐਕਟਰਸ ਨੇ, ਇਹ ਗਰੋਥ ਜ਼ਿਆਦਾ ਕਰ ਰਹੇ ਨੇ ਜਿਹੜੇ ਦੂਜੇ ਐਕਟਰਸ ਤੋਂ। ਦਾ ਮਤਲਬ ਕੀ ਸੀਗਾ? ਉਹਨਾਂ ਨੇ ਇੱਕ ਗੱਲ ਹੋਰ ਕਹੀ, we have lost ਪਤਾ ਨਹੀਂ 1 ਲੱਖ ਕਿੰਨੇ payrolls in Quebec
ਜੀ ਹੂੰ ਜੀ
in trucking, in transport industry.
ਹੂੰ
ਠੀਕ ਹੈ, ਮਤਲਬ ਉਹਨਾਂ ਨੇ ਸ਼ਰੇਆਮ ਇਹ ਗੱਲ ਕਹਿ ਵੀ ਭਾਈ ਭੱਜ ਲਓ ਜਿੱਥੇ ਨੂੰ ਭੱਜ ਸਕਦੇ ਹੋ, we are coming for you.
ਜੀ।
That is one part of the story. ਦੂਜੀ ਪਾਰਟ ਆਫ the story ਇਹ ਹੈ, ਮੈਂ ਤੁਹਾਡੀ ਗੱਲ ਮੰਨ ਲੈਂਦਾ, ਸਾਰੇ Owner Operator ਬਣ ਗਏ।
ਹਾਂ ਹਾਂਜੀ।
ਹੁਣ ਬਿਲਕੁਲ ਤੁਹਾਡੀ ਗੱਲ ਸਹੀ ਹੈ, Owner Operator ਬਣ ਲਓ। ਪਹਿਲਾਂ ਤਾਂ ਜੀ ਜਿਹੜਾ ਇੰਨਾ ਇਕਵਿਪਮੈਂਟ ਕੰਪਨੀਆਂ ਨੇ ਚੱਕਿਆ ਹੋਇਆ, ਉਹਦਾ ਕੀ ਕਰਨਗੇ? ਜਾਂ ਤਾਂ ਉਹਨਾਂ ਨੂੰ ਸੈੱਲ ਕਰਨਗੇ ਡਰਾਈਵਰਸ ਨੂੰ, ਠੀਕ ਹੈ ਜੀ, ਜਾਂ ਤਾਂ ਉਹਨਾਂ ਨੂੰ ਡਰਾਈਵਰਸ ਨੂੰ ਸੈੱਲ ਕਰਨਗੇ ਜਾਂ ਫਿਰ ਉਹਨਾਂ ਨੂੰ ਵਾਪਸ ਕਰਨਗੇ ਜਿਹੜੀਆਂ ਲੀਜ਼ਿੰਗ ਕੰਪਨੀਆਂ ਨੇ। ਤੇ ਲੀਜ਼ਿੰਗ ਕੰਪਨੀਆਂ ਨੇ ਜਿਹਨਾਂ ਲੀਜ਼ ਕੀਤੇ ਨੇ ਉਹ ਟਰੱਕ, ਉਹ ਸਬ ਲੀਜ਼ ਤਾਂ ਤੁਸੀਂ ਕਰ ਹੀ ਨਹੀਂ ਸਕਦੇ। ਜੇ ਇੰਸ਼ੋਰੈਂਸ ਕੰਪਨੀ ਨੂੰ ਪਤਾ ਲੱਗ ਗਿਆ, ਉਹ ਤਾਂ ਤੁਹਾਡੇ ਪਿੱਛੇ ਭੱਜ ਜਾਣਗੀਆਂ। ਜੇ ਤੁਸੀਂ ਇੰਸ਼ੋਰੈਂਸ ਦੇ ਵਿੱਚ ਸਬ ਲੀਜ਼ ਐਡ ਕਰੋਗੇ, ਤੁਹਾਡੀ ਕਾਸਟ ਬੱਲੇ ਬੱਲੇ ਹੋ ਜਾਣੀ ਹੈ, because when you add that ਉਹ ਗੱਲ ਉਹ ਤੇ ਮੈਂ ਜਿਹੜੀ ਕਿ ਮੈਂ ਤੁਹਾਨੂੰ ਗੱਲ ਕਰ ਰਿਹਾ ਨਾ, ਮੈਂ ਸਾਰੀ ਵਰਕਆਊਟ, ਮੈਨੂੰ ਲੱਗਾ ਵੀ ਉੱਤੇ ਕੁਐਸਚਨਿੰਗ ਵੀ ਲੈਣਗੇ ਉਹ। ਮੈਂ ਉਦੋਂ ਵਰਕਆਊਟ ਕਰਕੇ ਗਿਆ ਸੀਗਾ ਵੀ ਕੁਐਸਚਨ ਵੀ ਸ਼ਾਇਦ ਲੈਣਗੇ ਲੋਕ ਦੂਜੇ ਲੋਕਾਂ ਦੇ, ਮਤਲਬ ਕੁਐਸਚਨ ਵੀ ਕਰਾਈ ਵੀ ਮੈਂ ਵੀ ਕੁਐਸਚਨ ਪੁੱਛਣਾ ਇੱਕ ਇਹਨਾਂ ਨੂੰ, ਠੀਕ ਹੈ।
ਹਾਂਜੀ
ਸਬ ਲੀਜ਼ਿੰਗ ਕਰਨੀ ਦੇਣੀ ਹੈ ਜੀ ਇੰਸ਼ੋਰੈਂਸ ਕੰਪਨੀਆਂ ਨਾਲ, ਲੀਜ਼ਿੰਗ ਕੰਪਨੀ। ਫਿਰ ਜਿਹੜਾ ਇਕਵਿਪਮੈਂਟ ਇਹਨਾਂ ਕੰਪਨੀਆਂ ਨੇ ਲਿਆ, ਉਹ ਕਿੱਥੇ ਜਾਊਗਾ ਜੀ? ਉਸ ਤੋਂ ਗਾਂਹ ਵਾਲੀ ਗੱਲ, ਫੋਰ ਐਗਜ਼ਾਮਪਲ ਤੁਸੀਂ Owner Operator ਬਣਾ ਦਿੰਦੇ ਹੋ, ਤੁਹਾਡੀ ਗੱਲ ਮੰਨ ਲਈ।
ਹਾਂਜੀ।
ਜੇ ਤੁਹਾਨੂੰ as a owner operator profit ਹੀ ਨਹੀਂ ਦਿਖੂਗਾ, ਪ੍ਰੋਫਿਟ ਹੀ ਨਹੀਂ ਦਿਖੂਗਾ। ਆਪਾਂ Owner Operator ਲਾਇਬਿਲਿਟੀ ਲੈਂਦੇ ਆ, ਕਿਸੇ ਵੀ ਚੀਜ਼ ਦੀ ਲਾਇਬਿਲਿਟੀ ਲੈਂਦੇ ਆ, ਜੇ ਉਹਦੇ ਤੁਹਾਨੂੰ ਪ੍ਰੋਫਿਟ ਹੀ ਨਹੀਂ ਦਿਖੂਗਾ, ਤੁਸੀਂ ਕੰਮ ਕਿਵੇਂ ਕਰੋਗੇ?
ਨਹੀਂ, ਪ੍ਰੋਫਿਟ ਲਈ ਤਾਂ ਆਉਣਾ ਅਗਲੇ ਨੇ ਵਿੱਚ, ਪ੍ਰੋਫਿਟ ਨਾ ਮਿਲਿਆ ਤਾਂ ਅਗਲਾ ਵਿਚਾਰਾ ਕਾਹਤੇ ਲਊਗਾ, ਕਾਹਤੇ ਬੋਝ ਚੁੱਕੂ?
ਜੇ ਢਿੱਲੋਂ ਸਾਹਿਬ, ਅੱਗੇ ਗੱਲਾਂ ਸੀਗੀਆਂ, ਅੱਗੇ ਤੇਲ ਸਸਤਾ ਸੀ, ਪਾਰਟ ਸਸਤੇ ਸੀ, ਚੀਜ਼ਾਂ ਦੀਆਂ ਫਰਕ ਸੀ ਚੀਜ਼ਾਂ।
ਹਾਂਜੀ।
ਉਹ ਚੀਜ਼ਾਂ ਹੁਣ ਨਹੀਂ ਰਹੀਆਂ। ਪਾਰਟ ਵੀ ਬਹੁਤ ਮਹਿੰਗੇ ਨੇ ਤੇ ਲੇਬਰ ਵੀ ਓਨੀ ਮਹਿੰਗੀ ਹੈ ਤੇ ਮੇਨਟੇਨੈਂਸ ਵੀ ਓਨੀ ਮਹਿੰਗੀ ਹੈ ਤੇ ਕੰਪਨੀਆਂ ਪੇ ਕਰਨ ਨੂੰ ਕੁਛ ਰਾਜੀ ਨਹੀਂ, ਵੱਡੀਆਂ ਕੰਪਨੀਆਂ।
ਉੱਥੇ ਵੀ ਟੱਕਰੇ ਆ ਜੀ ਮੁੰਡੇ, ਉਹ ਵੀ 22 23 ਤੇ ਗੱਲ ਅੜੀ ਹੋ ਆ, ਤੇ ਮੈਨੂੰ ਟੱਕਰੇ ਮੁੰਡੇ, ਕਹਿੰਦੇ ਸਾਡੀ ਕੰਪਨੀਆਂ ਨੇ ਵੀ ਕਹਿ ਦਿੱਤਾ, 22.5 ਤੇ 23 ਤੇ ਅੜ ਗਏ ਕਹਿੰਦੇ।
ਬਸ ਇੰਨੇ ਤੇ ਜੀ। ਜਿਹਦਾ ਜੇ ਤੁਸੀਂ ਕੈਲਕੂਲੇਟ ਕਰੋਗੇ ਨਾ ਇਹਨੂੰ ਜੀ, ਜੇ ਕੈਲਕੂਲੇਟ ਕਰਦੇ ਹੋ, $14 ਤੇ 95 ਸੈਂਟ ਤੁਹਾਡੇ ਪੱਲੇ ਪੈਣੇ।
ਕੀ ਬਣਿਆ 1495?
ਨਹੀਂ, ਉਹ ਤਾਂ ਦੇਖੋ, ਗੱਲ ਸੁਣੋ, ਹੁਣ ਐਜ਼ ਏ ਪੇਰੋਲ ਦੇ ਹਿਸਾਬ ਨਾਲ ਤਾਂ ਹੁਣ ਜਿਹੜੇ ਬੰਦੇ ਫੈਕਟਰੀਆਂ ਜੋਬਾਂ ਕਰਦੇ ਆ, ਜਾਣੀ ਇਹ ਜਿਹੜੀਆਂ ਜਿੱਦਾਂ ਲਾ ਲਓ ਸਕਿੱਲ ਜੌਬਸ ਹੈਗੀਆਂ ਆ, ਉਹ ਵੀ ਤਾਂ ਟੈਕਸ ਕਟਾਉਂਦੇ ਹੀ ਇੱਦਾਂ ਹੀ ਆ।
ਹਾਂਜੀ। ਸਕਿੱਲ ਜੋਬ ਸਕਿੱਲ ਜੋਬ ਦੀ
ਉਹ ਤਾਂ ਲਾਅ ਆ ਨਾ, ਜਿੱਦਾਂ ਮਤਲਬ ਪੇਰੋਲ।
ਭਾਜੀ
ਰੇਟ ਵੀ ਬਹੁਤ ਵਾ, ਸਕਿੱਲ ਜੋਬ ਚ ਘੱਟ ਚਾਹੁੰਦੀ ਹੈ, ਡਰਾਈਵਰੀ ਬਹੁਤ ਔਖੀ ਆ ਵੈਸਾ।
ਨਹੀਂ, ਮੈਂ ਵੈਸੇ ਐਗਜ਼ਾਮਪਲ ਲੈ ਰਿਹਾ ਆ।
ਹਾਂਜੀ।
ਕਹਿੰਦਾ ਬਾਬ ਜਦੋਂ ਤੁਸੀਂ ਪੇਰੋਲ ਤੇ ਜਾਣਾ, ਉਹ ਤਾਂ ਜਿਹੜੀ ਟੈਕਸ ਬ੍ਰੈਕਟ 'ਚ ਤੁਸੀਂ ਹੈਗੇ, ਉਹਦੇ ਬੇਸ 'ਤੇ ਤੁਹਾਡਾ ਟੈਕਸ ਕੱਟ ਹੋਣਾ ਇਹਦੇ 'ਚ ਤਾਂ।
ਬਿਲਕੁਲ ਹੈ ਜੀ, ਤੁਹਾਡੀ ਗੱਲ ਸਹੀ ਹੈ।
ਹਨਾ ਜੀ।
ਪਰ ਤੁਸੀਂ ਨਾਲ ਟਰੱਕਿੰਗ ਕੰਪਨੀਜ਼ ਇਹ ਵੀ ਕਹਿ ਰਹੀਆਂ ਜ਼ੀਰੋ ਬੈਨੀਫਿਟ, ਕੋਈ ਬੈਨੀਫਿਟ ਨਹੀਂ। ਬੈਨੀਫਿਟ ਲਈ ਤੁਸੀਂ ਆਪਦੀ ਪੇ 'ਚੋਂ ਪੇ ਕਰੋਗੇ।
ਹੂੰ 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 ਹੂੰ।
ਤਿੰਨ ਵੱਡੀਆਂ ਫਰਮਾਂ ਨੇ, ਤੇ ਮੈਂ ਆਫ ਏਅਰ ਤੁਹਾਨੂੰ ਦੱਸ ਦੂੰਗਾ, ਤੁਸੀਂ ਉਹਨੂੰ ਫੋਨ ਕਰਕੇ। ਤਿੰਨ ਵੱਡੀਆਂ ਫਰਮਾਂ ਨੇ, ਉਹਨੇ 56 ਸੈਂਟ ਕਰਤੇ ਆ। ਨਾ ਅਸੀਂ ਬੈਨੀਫਿਟ ਦੇਣਾ, ਨਾ ਅਸੀਂ ਕੋਈ ਹੌਲੀਡੇ ਵੇਜ ਦੇਣੀ ਹੈ, ਨਾ ਕੁਝ ਹੋਰ ਦੇਣਾ, ਸਭ ਕੁਝ ਇਨਕਲੂਡਡ ਆ ਤੁਹਾਡੀ ਵੇਜ ਦੇ ਵਿੱਚ ਹੀ।
ਉਹਨੇ ਵੀ ਇਹੀ ਦੱਸਿਆ ਜਿਹੜੀ ਗੱਲ ਸਹੀ ਆ।
ਨਹੀਂ, ਇੱਦਾਂ ਤਾਂ ਨਹੀਂ, ਉਹ ਆਪਣੇ ਕੋਲੋਂ ਲਾ।